ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਡਾਲੇਕੇ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਮਾਨੋ ਚਾਲ ਪਿੰਡ ਥੋੜੀ ਦੂਰੀ ਤੇ ਆ ਦੋਸਤੋ। ਇਸ ਘਰੋਂ ਆਪਾਂ ਕਾਫੀ ਵੀਡੀਓ ਜਿਹੜੀਆਂ ਦੋਸਤੋ ਪਹਿਲਾਂ ਵੀ ਅਪਲੋਡ ਕਰੀਆਂ ਨੇ। ਨਾਲ ਆਪਣੇ ਬਾਈ ਜੋਗਾ ਦੇ ਵੀਰ ਦੀਪਾ ਹੋਵੇਗਾ। ਬਿਲਕੁਲ ਜਿਹੜੀ ਦੋਸਤੋ ਪੂਰੀ ਇਨਫੋਰਮੇਸ਼ਨ ਆਪਾਂ ਇਹਨਾਂ ਦੋਨਾਂ ਵੀਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਇਸ ਵੀਡੀਓ ਦੇ ਵਿੱਚ 3 ਵਹਿੜਾਂ ਹੋਣਗੀਆਂ, ਠੀਕ ਹੈ ਜੀ, ਤੇ 4 ਮੱਝਾਂ ਝੋਟੀਆਂ ਹੋਣਗੀਆਂ। ਪੂਰੀ ਡਿਟੇਲ ਜਿਹੜੀ ਆ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਦੋਸਤੋ ਤੁਹਾਨੂੰ ਸਮਝ ਵਿੱਚ ਆ ਸਕੇ, ਠੀਕ ਹੈ ਜੀ। ਤੇ ਅੱਜ 27 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ। ਕੱਲ ਮਾਰਨਿੰਗ 28 ਜੂਨ ਨੂੰ 6 ਵਜੇ ਅਪਲੋਡ ਕੀਤੀ ਜਾਊਗੀ ਵੀਡੀਓ। ਤੇ ਵੀਡੀਓ ਵੇਖਣ ਤੋਂ ਬਾਅਦ ਜਿਹੜਾ ਪਸ਼ੂ ਪਸੰਦ ਆਊਗਾ ਤੁਹਾਨੂੰ, ਇੱਕ ਟਾਈਮ ਦੋ ਟਾਈਮ ਚਵਾਈ ਜਿਹੜੀ ਆ ਉਹ ਜ਼ਰੂਰ ਆਪਣੀ ਤਸੱਲੀ ਦੇ ਨਾਲ ਘਰ ਵਿਜ਼ਿਟ ਕਰਕੇ ਕਰ ਲਿਓ, ਠੀਕ ਹੈ ਜੀ। ਜੇਕਰ ਕੋਈ ਪਸ਼ੂ ਸੂਣ ਵਾਲਾ ਹੋਇਆ ਉਹਨੂੰ ਤਿੱਪ ਕੇ ਚੌਂ ਥਣਾਂ ਦੀ ਤਸੱਲੀ ਕਰ ਲਿਓ। ਗੱਲਬਾਤ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਵੀਰ ਜੋਗੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਦੀਪੇ ਬਾਈ ਕੀ ਹਾਲ ਨੇ?
ਵਧੀਆ ਵਧੀਆ ਭਾਜੀ,
ਕਾਇਮ ਏ?
ਵਧੀਆ ਜੀ, ਵਧੀਆ।
ਚੜ੍ਹਦੀ ਕਲਾ ਜੀ।
ਚੱਲ। ਤੇ ਇੱਕ niliravi ਵੀ ਅੱਜ ਲਿਆ ਕੇ ਨੱਕ ਖੜਾ ਕਰਤਾ ਹੈ।
ਹਾਂਜੀ, ਆ ਗਈ ਜੀ।
ਲਓ ਵੀ ਇੱਕ niliravi ਦੀ ਮੱਝ ਵੀ ਹੈਗੀ ਆ, ਸ਼ੌਕੀਨ ਵੀਰਾਂ ਦੇ ਲਈ ਆ, ਠੀਕ ਆ। ਜਿਹੜੇ ਅੱਗੇ niliravi ਦਾ ਪਸ਼ੂ ਖਰੀਦਣਾ ਚਾਹੁੰਦੇ ਹੋ ਉਹ ਤੁਸੀਂ ਹੱਥ ਪਾ ਲਿਓ। ਗੱਭਣ ਆ, ਵੇਹਨੇ ਕਿੰਨਾ ਕੁ ਸਮਾਂ ਹਜੇ ਲੈ ਕੇ ਜਾਊਗੀ। ਬਾਕੀ ਡਿਟੇਲ ਵਾਰੋ ਵਾਰੀ ਆਪਾਂ ਜਿਹੜੀ ਸਾਂਝੀ ਕਰਦੇ ਆ ਸਾਰਿਆਂ ਦੀ। ਤੇ ਜੋਗੇ ਬਾਈ ਕਿਹੜੇ ਪਾਸਿਓਂ ਸਟਾਰਟ ਕਰੀਏ ਅੱਜ ਫਿਰ?
ਇਧਰੋਂ ਲੱਗ ਜੀ ਸਟਾਰਟਿੰਗ ਤੋਂ।
ਆਓ ਜੀ, ਆਓ ਆਓ। ਤੇ ਪਹਿਲੇ ਨੰਬਰ ਤੋਂ ਦੋਸਤੋ ਝੋਟੀ ਇੱਕ ਤੁਹਾਨੂੰ ਦਿਖਾਉਣ ਲੱਗੇ ਆਪਾਂ।
ਲੂਣ ਝੋਟੀ ਹੈ ਜੀ ਪਹਿਲਾਂ।
ਇਹ ਪਹਿਲਣ ਝੋਟੀ ਆ ਜੀ, ਤੇ ਸੂਈ ਆ ਕਿ ਸੂਣ ਵਾਲੀ ਆ?
ਹਾਂਜੀ, ਸੂਣ ਵਾਲੀ ਹੈ ਜੀ।
ਇਹ ਸੂਣ ਵਾਲੀ ਹੈ ਜੀ।
ਸੂਣ ਵਾਲੀ ਆ।
ਹਾਂਜੀ,
ਇੱਕ ਪਹਿਲਾਂ ਝੋਟੀ ਵੀ ਆਪਾਂ ਇੱਕ ਦੋ ਪਾਈਆਂ ਸੀ ਵੀਡੀਓ ਦੇ ਵਿੱਚ,
ਉਹ ਵੇਖ ਗਏ।
ਉਹ ਵੇਖ ਗਈਆਂ ਜੀ।
ਠੀਕ ਆ ਜੀ।
ਹਾਂਜੀ,
ਤੇ ਇਹ ਸੂੰਦੀ ਕਿੰਨੇ ਕੁ ਦਿਨ ਤੱਕ ਹੈ ਜੀ?
ਹਾਂਜੀ,
ਇਹ ਵੀਰ ਜੀ 10 ਕੁ ਦਿਨ ਖੜੂਗੀ ਜੀ।
10 ਕੁ ਦਿਨ ਲੈ ਜਾਊਗੀ, ਠੀਕ ਆ। ਬਾਕੀ ਸ਼ਕੀਨੀ ਸ਼ਕੂਨੀ ਪੂਰੀ ਆ, ਸਿੰਗੀ ਸੁੰਗੀ ਬੜੀ ਛੋਟੀ ਜੀ, ਠੀਕ ਆ ਜੀ। ਰਿੰਗ ਸਿੰਗ ਆ ਤੇ ਕੱਦ ਕਾਠੀ ਵੀ ਬਹੁਤ ਸੋਹਣਾ ਹੈਗਾ ਝੋਟੀ ਦਾ, ਠੀਕ ਹੈ ਜੀ। ਸੋ ਪਹਿਲਾ ਸੂਆ ਸੂਣ ਜਾ ਰਹੀ ਆ। ਸੋ ਇੱਕ ਤਾਂ ਨਗ ਜਿਹੜਾ ਦੋਸਤੋ ਪਹਿਲੇ ਸੂਏ ਵਾਲਾ ਵੀਰ ਹੁਣੀ ਜ਼ਰੂਰ ਲਿਆ ਕੇ ਖੜਾ ਕਰਦੇ ਆ। ਜਿਵੇਂ ਜਿਵੇਂ ਕਿਸੇ ਭੈਣ ਭਰਾ ਦੀ ਚੁਆਇਸ ਹੁੰਦੀ ਆ ਉਹਨੂੰ ਮੁੱਖ ਜਿਹੜਾ ਰੱਖ ਕੇ ਵਰਕ ਕੀਤਾ ਜਾਂਦਾ, ਠੀਕ ਆ। ਬਾਕੀ ਸਿੰਗੀ ਸੁੰਗੀ ਛੋਟੀ ਆ, ਪਤਲੇ ਪਿੰਡੇ ਦੀ ਆ। ਤੇ ਦਿਨ ਪ੍ਰੋਪਰ ਆਪਾਂ ਪੁੱਛ ਲਾਂਗੇ ਇੱਕ ਵਾਰੀ। ਤੁਸੀਂ ਆ ਬਾਡੀ ਬਣਤਰ ਪੂਰਾ ਸਟਰਕਚਰ ਜਿਹੜਾ ਇਸ ਝੋਟੀ ਦਾ ਜ਼ਰੂਰ ਦੇਖ ਲਓ, ਠੀਕ ਆ। ਤੇ ਲਾਏ ਪਈ ਏ, ਹਜੇ ਪੁੱਛਦੇ ਆ ਵੀ ਸਮਾਂ ਕਿੰਨਾ ਕੁ ਲੈ ਜੂਗੀ। ਜੋਗੇ ਬਾਈ
15 ਦਿਨ ਵੀ ਖੜ ਸਕਦੀ, 10 ਕਿਹਾ ਅਗਲੇ ਨੇ, 15 ਦਿਨ ਵੀ ਖੜ ਸਕਦੀ ਹੈ ਜੀ।
ਲੈ ਜੂ 15 ਦਿਨ ਹਜੇ, ਠੀਕ ਆ।
ਹਾਂਜੀ,
ਝੋਟੀ ਵੈਸੇ ਠੰਡੀ ਧੀਰੀ ਹੈ ਨਾ।
ਬਹੁਤ ਬਹੁਤ ਸੀਲ ਸਲਾ ਵੇਖੋ,
ਬਹੁਤ ਜ਼ਿਆਦਾ ਠੰਡੀ ਵੇਖੋ।
ਹਾਂ ਆ ਲਓ ਜੀ,
ਬਹੁਤ ਠੰਡੀ ਹੈ ਜੀ ਵੇਖੋ।
ਠੀਕ ਆ ਜੀ। ਸੀਲਸ ਲੱਗ ਪੂਰੀ ਆ ਦੋਸਤੋ, ਥਣ ਪੂਰਾ ਜਿਹੜਾ ਮੁੱਠੀ ਵਾਲਾ ਹੱਥੀ ਚਵਾਈ ਵਾਲਾ ਥਣ ਰਹੂਗਾ। ਤੇ ਜੋਗੇ ਵੀਰ ਹਰ ਵਾਰੀ ਇੱਕ ਕੋਈ ਨਾ ਕੋਈ ਝੋਟੀ ਆਪਾਂ ਲਿਆ ਕੇ ਪੇਸ਼ ਕਰਦੇ ਹਾਂ ਪਹਿਲਣ।
ਹਾਂਜੀ, ਇਹਦਾ ਜੀ ਆਪਾਂ 70,000 ਕਰਦੇ ਹਾਂ, 65 ਦੀ ਦੇ ਦੇਣੀ ਹੈ ਜੀ ਆਪਾਂ।
ਇਹਦਾ ਮੁੱਲ ਕਿੰਨਾ ਜੀ? ਹਾਂ, 65,000 ਦੀ, ਠੀਕ ਹੈ ਜੀ,
ਹਾਂਜੀ, ਵਿੱਚ ਹੋਰ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ ਜੀ।
ਠੀਕ ਆ।
ਹਾਂਜੀ,
65,000 ਦੀ ਜਿਹੜੀ ਆ ਦੋਸਤੋ ਇਹ ਪਹਿਲੇ ਨੰਬਰ ਵਾਲੀ ਝੋਟੀ ਆ ਜਿਹੜੀ ਪਲੂਣ ਪਹਿਲਾ ਸੂਆ ਝੋਟੀ ਸੂਣਾ ਇਹ ਦਿੱਤੀ ਜਾਊਗੀ।
ਕੰਮ ਕਰ
15 ਦਿਨ ਦੀ ਹਜੇ ਕੱਚੀ ਆ, 15 ਕੁ ਦਿਨ ਸਮਾਂ ਲੈਂਦੀ ਆ, ਠੀਕ ਆ। ਤਾਂ ਠੰਡੀ ਧੀਰੀ ਵੇਖੋ ਤੁਸੀਂ, ਬਿਲਕੁਲ ਵਹਿੜਾਂ ਵਰਗੀ ਆ।
ਓਕੇ ਜੀ। ਤੇ ਦੀਪੇ ਬਾਈ, ਇੱਕ ਦੂਜੇ ਨੰਬਰ ਤੇ ਆਪਣੇ ਕੋਲ ਇਹ ਆ ਗਈ ਜਿਹੜੀ ਮੱਝ, ਇਹ ਵੀ ਝੋਟੀ ਆ,
ਹਾਂਜੀ ਹਾਂਜੀ, ਪਹਿਲੇ ਸੂਏ ਸੂਈ ਹੈ ਜੀ।
ਇਹ ਵੀ ਪਹਿਲਣ।
ਪਹਿਲਾ ਸੂਆ ਸੂਈ ਆ।
ਹਾਂਜੀ।
ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ?
ਉਹ ਬੱਚਾ ਭਾਈ ਕੱਲ੍ਹ ਹੀ ਆਈ, ਬੱਚਾ ਮਰ ਗਿਆ ਦਾ।
2 ਕੁ ਮਹੀਨੇ ਦੇ ਲਗਭਗ ਹੋਣਗੇ ਜੀ।
ਬੱਚਾ ਮਰ ਗਿਆ ਜੀ। ਬੱਚਾ ਮਗਰ ਮੇਲ ਸੀਗਾ, ਉਹ ਦਿਖਾ ਦਿੰਦੇ ਆਪਣੇ ਕੋਲ ਹੀ ਪਿਆ ਬੱਚਾ ਵੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
2 ਕੁ ਮਹੀਨੇ ਹੋ ਗਿਆ ਸਮਾਂ ਸੂਈ ਨੂੰ।
ਹਾਂਜੀ, 2 ਮਹੀਨੇ।
ਹਾਂਜੀ ਹਾਂਜੀ ਹਾਂਜੀ।
ਤੇ ਜੋਗੇ ਬਾਈ ਕਿੰਨਾ ਕੁ ਦੁੱਧ ਹੁਣ ਥੱਲੇ?
ਦੁੱਧ ਇਹਦਾ 7 ਕਿਲੋ ਹੈਗਾ ਜੀ।
ਅੱਛਾ ਜੀ, ਕੋਈ ਦੋ ਟਾਈਮ ਆ ਕੇ ਚੋਲੇ।
ਹਾਂਜੀ।
ਤਿੰਨ ਟਾਈਮ ਹਿਲਦੀ ਨਹੀਂ।
ਚੋਏ ਜਿਸ ਤਰ੍ਹਾਂ ਮਰਜ਼ੀ ਤਸੱਲੀ ਕਰੇ।
ਠੀਕ ਹੈ ਜੀ। ਤੇ
ਪਹਾੜੇ ਤੇ ਮਿਲਦੀ ਹੋਣੀ ਜੀ।
ਸਵੇਰੇ ਉਦਾਂ ਚੋਈ।
ਸਵੇਰੇ ਪਹਾੜੇ ਚਾੜ ਤੇ ਮਿਲ ਪਈ ਵਧੀਆ?
ਹਾਂਜੀ ਹਾਂਜੀ, ਪਹਾੜੇ ਤੇ।
ਪਹਾੜੇ ਚਾੜ ਤੇ ਜਿਹੜੀ ਦੋਸਤੋ ਮਿਲਦੀ ਹੈ, ਠੀਕ ਆ। ਬਾਕੀ ਬੱਚਾ ਜਿਹੜਾ ਹੈਗਾ ਉਹ ਮਰ ਗਿਆ ਸੀਗਾ, ਉਹ ਫਿਲਹਾਲ ਵੀਰ ਹੁਣਾਂ ਘਰੇ ਰੱਖਿਆ, ਠੀਕ ਆ। ਸੋ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਜਿਹੜੇ ਵੀਰ ਨੇ ਖਰੀਦਣੀ ਆ ਉਹ ਤੁਸੀਂ ਆਪਦੀ ਪਹਾੜੇ ਚਾੜ ਤੇ ਚੁਵਾਈ ਜਿਹੜੀ ਕਰ ਸਕਦੇ ਹੋ, ਠੀਕ ਆ। ਬਾਕੀ ਦੀਪੇ ਬਾਈ ਕਿਸੇ ਤਰ੍ਹਾਂ ਦੀ ਕੋਈ ਔਰ ਤੇ ਨਹੀਂ ਕਿਸੇ ਪਾਸਿਓਂ ਵੀ ਝੋਟੀ?
ਨਾ ਜੀ ਨਾ ਜੀ ਨਾ, ਕੋਈ ਗੱਲ ਨਹੀਂ।
ਚੋਪ ਸਮਾ ਇੱਕ ਨੰਬਰ ਹੈ ਜੀ, ਠੀਕ ਆ।
ਹਾਂਜੀ ਹਾਂਜੀ, ਇੱਕ ਨੰਬਰ।
ਆਹ ਬੱਚਾ ਜਿਹੜਾ ਵੀਡੀਓ ਦੇ ਵਿੱਚ ਤੁਸੀਂ ਜ਼ਰੂਰ ਨਿਗਾਹ ਮਾਰ ਲਓ, ਆਹ ਬੱਚਾ ਜਿਹੜਾ ਇਹਦਾ ਕਟੜੂ ਸੀਗਾ, ਠੀਕ ਹੈ ਜੀ, ਇਹ ਮਰ ਗਿਆ ਸੀਗਾ। ਤੇ ਫਿਲਹਾਲ ਕੋਈ ਆਜ਼ਾਦੀ ਹੇਰਵਾ ਜਿਹਾ ਨਹੀਂ ਕੀਤਾ ਪਸ਼ੂ ਨੇ, ਵੀਰਾਂ ਦਾ ਵੀ ਚਾੜ ਤੇ ਮਿਲਦੀ ਹੈ।
ਆ ਵੇਖ ਲਓ ਜੱਟਾਂ ਦੀ ਜੋ।
ਬਿਲਕੁਲ ਜੀ। ਲਓ ਜੀ, ਤੋਰ ਕੇ ਵੀਰ ਦੀਪੇ ਤੋਰੋ,
ਇਹਦਾ ਮੂੰਹ ਦਿਖਾ ਦਿਓ ਅੱਗੇ ਫੇਰ।
ਉਹ ਗਾਂ ਵੇਖੀ।
ਠੀਕ ਆ। ਬਾਕੀ ਆਹ ਫੇਸ ਕੁਆਲਿਟੀ ਜੇ, ਮੂੰਹ ਮੱਥਾ ਵੇਖੋ,
ਸੋਹਣੀ ਸੁਨੱਖੀ ਬਹੁਤ ਵਧੀਆ ਜੀ।
ਸੋਹਣੀ ਸੁਨੱਖੀ ਬੜੀ ਕੱਟੀ।
ਸਿੰਗੀ ਸੁੰਗੀ ਵੇਖੋ, ਠੀਕ ਆ ਜੀ। ਸ਼ਾਹੀ ਸ਼ੂਈ ਪੂਰੀ ਆ, ਸ਼ਕੀਨੀ ਪੂਰੀ ਆ ਝੋਟੀ ਦੇ ਵਿੱਚ। ਤੇ ਸੂਆ ਪਹਿਲਾਂ ਹੀ ਸੂਈ ਸੀ, 2 ਕੁ ਮਹੀਨੇ ਦਾ ਸਮਾਂ ਹੋ ਗਿਆ, ਠੀਕ ਆ। 7 ਕਿਲੋ ਦੁੱਧ ਹਾਜ਼ਰ ਆ। ਤੇ ਮੁੱਲ ਇਹਦਾ ਲੈਣ ਦੇਣ?
ਮੁੱਲ ਇਹਦਾ 55,000 ਕਰਦੇ ਆ ਜੀ, 52 ਦੀ ਦੇ ਦਾਂਗੇ ਜੀ।
ਹਾਂਜੀ, 52,000 ਦੀ।
ਹਾਂਜੀ
ਠੀਕ ਹੈ ਜੀ, 52,000 ਦੀ, ਠੀਕ ਆ।
ਹਾਂਜੀ।
ਤੇ 52,000 ਦੀ ਭਰਾਵੋ ਇਹ ਜਿਹੜੀ ਝੋਟੀ ਦਿੱਤੀ ਜਾਊਗੀ। ਆਹ ਦੇਖੋ, ਠੀਕ ਆ। ਇਸ ਤੋਂ ਬਾਅਦ ਇੱਕ ਮੱਝ ਆ, ਠੀਕ ਹੈ ਜੀ, ਪੂਰੀ ਭਾਰੀ ਵਜਨ ਵਜੂਦ ਵਾਲੀ ਜਿਹੜੀ ਇੱਕ ਮੱਝ ਤੁਹਾਨੂੰ ਤੀਜੇ ਨੰਬਰ ਤੇ ਦਿਖਾ ਰਹੇ ਆ, niliravi ਦੀ ਜਿਹੜੀ ਮੱਝ ਆ। ਸੋ ਹਰ ਵਾਰ ਦੀ ਤਰ੍ਹਾਂ ਦੋਸਤੋ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਵੀ niliravi ਦਾ ਪਸ਼ੂ ਨਿਕਲੇ ਤਾਂ ਜ਼ਰੂਰ ਖਰੀਦੀਏ।
ਨੀਲੀ ਕੱਚੀ।
ਇਹ ਮੱਝ ਜਿਹੜੀ ਵੀਰ ਹੋਣੀ ਲੈ ਕੇ ਆਏ ਵੀ। ਤੇ ਬਾਕੀ ਆਹ ਥਣ ਭਾਂਡਾ ਜੇ, ਤੇ ਪੂਛੋਂ ਬੇਸ਼ੱਕ ਲੰਡੀ ਆ, ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ। ਬਾਕੀ ਮੂੰਹ ਮੱਥਾ ਚੰਗਾ, ਠੀਕ ਹੈ ਜੀ, ਬਿਲਕੁਲ ਸਟੇਟ ਆਪਾਂ ਕਹਿ ਲਈਏ ਵੀ ਮਾਰਕਿੰਗ ਜੇਕਰ ਦੇਖੀਏ ਤਾਂ ਸਟੇਟ ਪੜਾ ਹੈ।
ਲਓ ਜੀ, ਥਣ ਚੱਡੇ ਦੀ ਪੂਰੀ ਸਾਫ ਆ, ਠੀਕ ਆ ਬਈ।
ਮੂੰਹ ਨੂੰ ਬਣਾ ਲਓ।
ਤੇ ਆਹ ਵੇਖੋ ਮੂੰਹ ਮੱਥਾ, ਫੇਸ ਕੁਆਲਿਟੀ, ਠੀਕ ਆ। ਤੇ ਸੂਏ ਕਿੰਨਵੇਂ ਹੋਏਗੀ ਬਾਈ ਜੋਗੇ ਵੀਰ?
ਤੀਜੇ ਸੂਏ ਸੂਣਾ ਜੀ ਐਰਕੀ।
ਤੀਜਾ ਸੂਆ ਸੂਣਾ।
ਹਾਂਜੀ।
ਦਿਨ ਲੈ ਜੂ ਜਾਂ ਦੋ ਚਾਰ ਕੱਢਦੀ ਆ?
8 ਦਿਨ ਖੜੂਗੀ।
ਹਫਤਾ ਪੂਰਾ ਲੈ ਜੂ ਫਿਰ ਤੇ।
ਹਾਂਜੀ, ਲੈ ਜੂਗੀ ਜੀ।
ਠੀਕ ਆ, ਹਫਤਾ ਇੱਕ ਪੂਰਾ ਲੈ ਜੂਗੀ ਭਰਾਵੋ, ਇਹ ਧਿਆਨ ਦੇ ਵਿੱਚ ਰੱਖ ਲਿਓ। ਤੇ ਬਾਕੀ ਤਿੱਪ ਤੁੱਪ ਕੇ ਲੈ ਜਾਂਦੀ, ਵਧੀਆ ਨਿਕਲੀ ਆ ਜੀ।
ਵਧੀਆ ਵਧੀਆ, ਸਾਰੀ ਤਸੱਲੀ ਕੀਤੀ ਜੀ।
ਅੱਛਾ ਜੀ,
ਜਿਹਨੇ ਖੜਨੀ ਉਹ ਵੀ ਆਪਣੀ ਤਸੱਲੀ ਕਰਕੇ ਖੜੇ, ਕੋਈ ਗੱਲ ਨਹੀਂ।
ਕਿਸੇ ਤਰ੍ਹਾਂ ਦਾ ਕੋਈ ਭਾਰ ਪਿੱਛੇ ਦੀ ਕੋਈ ਮੁਸ਼ਕਲ ਜੀ?
ਕੋਈ ਪੂਰੀ ਗਰੰਟੀ ਜੀ, ਕੋਈ ਗੱਲ ਹੀ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਜੋਗੇ ਵੀਰ ਨੀਲੀ ਦਾ ਕਿੰਨਾ ਮੁੱਲ ਹੈ, niliravi ਦਾ?
ਮੁੱਲ ਇਹਦਾ ਵੀ ਜਾਇਜ਼ ਹੀ ਹੈ ਜੀ, 85,000 ਮੁੱਲ ਕਰਦੇ ਆ, 80,000 ਦੀ ਦੇ ਦੇਣੀ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ
80,000 ਦੀ ਹਾਂ ਨਾ ਜੀ।
ਹਾਂਜੀ ਹਾਂਜੀ। ਦੁੱਧ 14-15 ਕਿਲੋ ਕੱਢੂ ਜੀ।
ਠੀਕ ਹੈ ਜੀ। ਦੁੱਧ ਵੀਰਾਂ ਦਾ ਵੀ 14-15 ਕਿਲੋ ਕੱਢ ਦਊਗੀ, ਠੀਕ ਆ। ਬਾਕੀ ਦੋਸਤੋ ਪੂਰੀ ਬਣਤਰ ਵੇਖ ਲਓ, ਸਰੀਰਕ ਢਾਂਚਾ ਜੋ ਵੀ ਹੈਗਾ ਤੁਹਾਡੇ ਸਾਹਮਣੇ ਆ, ਠੀਕ ਆ। ਸੂਏ ਵੀਰ ਕਹਿੰਦਾ ਵੀ ਤੀਜੇ ਸੂਏ ਹੁਣ ਸੂਣੀ ਆ, ਠੀਕ ਆ। ਤੇ ਬਾਕੀ ਥਣ ਥੂਣ ਜਿਹੜਾ ਪ੍ਰੋਪਰ ਵਧੀਆ ਲੱਗਾ, ਠੀਕ ਆ। ਤੇ ਪੱਧਰ ਵਿਖਾਲਾ ਅੱਜ ਦੇ ਟਾਈਮ ਬਿਲਕੁਲ ਜਿਹੜਾ ਪੱਧਰ ਵਿਖਾਲਾ ਹੈਗਾ। ਬੈਕ ਸਾਈਡ ਤੋਂ ਆ ਕਰੋ ਚੈੱਕ,
ਭਾਬੀ ਤੋਂ ਯਾਰ, ਭਾਬੀ ਨੂੰ ਫੜਾ ਗਿਆ।
ਠੀਕ ਆ। ਤੇ 85,000 ਡਿਮਾਂਡ ਆ, 80,000 ਦੀ ਲੈ ਦੇ ਆ, ਠੀਕ ਆ। niliravi ਦੀ ਮੱਝ ਆ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਸ਼ੌਕੀਨ ਇੱਕ ਹੋਰ ਝੋਟੀ ਦਿਖਾ ਦਿੰਦੇ ਆ, ਪੂਰਾ ਨਗੀਨਾ ਹੀ ਹੈਗੇ। ਤੇ ਦੀਪੇ ਬਾਈ ਕੀ ਇਨਫੋਰਮੇਸ਼ਨ ਇਹਦੀ?
ਇਹ ਭਾਈ ਮਹੀਨਾ ਹੋ ਗਿਆ ਸੂਈ ਨੂੰ, ਬੱਚਾ ਮਰ ਗਿਆ ਦਾ।
ਮਹੀਨਾ ਹੋ ਗਿਆ ਜੀ। ਠੀਕ ਹੈ ਜੀ।
ਹਾਂਜੀ
ਬੱਚਾ ਮਰ ਗਿਆ ਤੇ ਮਹੀਨਾ ਸਮਾਂ ਹੋ ਗਿਆ ਸੂਈ ਨੂੰ, ਠੀਕ ਹੈ।
ਹਾਂਜੀ।
ਤੇ ਬਾਕੀ ਜੋਗੇ ਬਾਈ ਕਿੰਨਾ ਕੁ ਹੁਣ ਮਿਲਕ ਥੱਲੇ?
ਮਿਲਕ ਜੀ ਪ੍ਰੋਪਰ ਜਿੰਨਾ ਹੈਗਾ ਵਾ 7 ਕਿਲੋ ਪ੍ਰੋਪਰ ਹੈਗਾ ਵਾ।
ਅੱਛਾ ਜੀ,
ਦੁੱਧ ਜ਼ਿਆਦਾ ਸੀ, 9 ਕਿਲੋ ਦੇ ਲਾਗੇ ਬੰਨੇ ਹੈਗਾ, 9-10 ਕਿਲੋ।
ਹਾਂਜੀ,
ਪਰ ਹੁਣ ਬੱਚਾ ਮਰਨ ਕਰਕੇ ਥੱਲੇ 7 ਕਿਲੋ ਦੁੱਧ ਹੈਗਾ ਜੀ।
7 ਕਿਲੋ ਜੀ।
ਹਾਂਜੀ।
ਠੀਕ ਹੈ ਜੀ। ਬੱਚਾ ਮਰਨ ਦੇ ਕਾਰਨ ਜਿਹੜਾ ਦੋਸਤੋ ਦੁੱਧ ਬੇਸ਼ੱਕ ਪਸ਼ੂ ਚਲੋ ਘਟ ਜਾਂਦਾ ਹੈ, ਉਹ ਗੱਲ ਵੱਖ ਹੈ, ਠੀਕ ਹੈ ਜੀ। ਬਾਕੀ ਅੱਗੇ ਕੋਈ ਸੇਵਾ ਵਾਲਾ ਵੀਰ ਹੋਇਆ ਤਾਂ ਤੁਸੀਂ 7 ਤੋਂ 8 ਵੀ ਕਰ ਸਕਦੇ ਹੋ। ਫਿਲਹਾਲ ਜਿਹੜਾ ਮੌਜੂਦਾ ਮੌਕੇ ਦਾ ਅੱਜ ਉਹ 7 ਕਿਲੋ ਦੁੱਧ ਹਾਜ਼ਰ ਆ, ਠੀਕ ਹੈ ਜੀ। ਤੇ ਕੱਦ ਬਹੁਤ ਚੰਗਾ ਹੈਗਾ, ਸੋਹਣੇ ਕੱਦ ਕੱਟਦੀ ਆ ਤੇ ਥਣ ਚੱਡਾ ਵੀ ਪੂਰਾ ਸਾਫ਼ ਆ ਤੇ ਕਸਮਾਂ ਜਾਂ ਲੇਵਾ, ਠੀਕ ਆ, ਟਾਇਟ ਆਰਡਰ ਦੀ ਆ। ਤੇ ਦੁੱਧ ਹੁਣ ਪੂਰਾ ਆਪਾਂ ਨੈਟ 7 ਚਵਾ ਦਾਂਗੇ ਜੀ।
7-7 ਚਵਾਵਾਂਗੇ ਜੀ।
7 ਤੋਂ ਬਾਅਦ ਹੀ ਹੋਊਗਾ ਜੀ।
7 ਤੋਂ ਤਾਂ ਹੋਊਗਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਜੀ, ਠੀਕ ਹੈ। ਹਾਂਜੀ, ਮੋੜ ਦੋ ਬਈ ਜੀ। ਤੇ ਦੋਨੋਂ ਟਾਈਮ ਫਿਰ ਪਹਾੜੇ ਭੂੜੇ ਤੇ ਚਾਟ ਤੇ, ਠੀਕ ਹੈ ਜੀ।
ਦੋਵੇਂ ਪਹਾੜੇ ਦੇ ਦੋਵਾਂ ਟਾਈਮ।
ਪਹਾੜੇ ਚਾਟ ਤੇ ਜਿਹੜੀ ਆ ਦੋਨੋਂ ਟਾਈਮ ਮਿਲਦੀ ਆ, ਠੀਕ ਹੈ। ਤੇ ਕੋਈ ਵੀਰ ਆਪਦੀ ਤਸੱਲੀ ਕਰਨ ਦੇ ਲਈ ਘਰ ਪਹੁੰਚ ਸਕਦੇ ਹੋ ਤੁਸੀਂ। 2 ਟਾਈਮ ਚੋਲੋ, 3 ਟਾਈਮ ਚੋਲੋ, 1 ਟਾਈਮ ਚੋਲੋ, ਉਹ ਤੁਹਾਡੀ ਜ਼ਿੰਮੇਵਾਰੀ ਆ, ਰਿਸਪੌਂਸਿਬਿਲਟੀ ਆ, ਠੀਕ ਆ। ਵੀਡੀਓ ਕਾਲ ਤੇ ਚਵਾਉਣੀ ਆ, ਨਹੀਂ ਕੋਈ ਪਹੁੰਚ ਸਕਦਾ, ਆਨਲਾਈਨ ਖਰੀਦਣੀ ਆ, ਉਹ ਵੀ ਤੁਸੀਂ ਕ੍ਰਾਈਟੇਰੀਆ ਜਿਹੜਾ ਹੈਗਾ ਦੋਸਤੋ ਪੂਰਾ ਕਰ ਸਕਦੇ ਹੋ। ਤੇ ਜੋਗੇ ਬਾਈ ਕਿੰਨਾ ਕੁ ਫਿਰ ਲੈਣ ਦੇਣ ਦਾ ਮੁੱਲ ਵੀਰੇ?
ਮੁੱਲ ਵੀਰ ਜੀ ਦਾ ਕਰਦੇ ਆ 70,000, 65 ਦੀ ਦੇ ਦੇਣੀ ਜੀ।
ਹਾਂਜੀ, 65,000 ਦੀ।
ਹਾਂਜੀ।
ਠੀਕ ਹੈ ਜੀ।
ਝੋਟੀ ਚੰਗੀ ਹੈ ਜੀ।
ਬਿਲਕੁਲ।
ਹਾਂਜੀ।
ਝੋਟੀ ਜਿਹੜੀ ਦੋਸਤੋ ਅੱਗੇ ਵਾਧੇ ਬੰਦੀ ਆ, ਤੇ ਅੱਗੇ ਕੋਈ ਬਣੀ ਬੁਣੀ ਦੇ ਚਾਂਸ ਨਹੀਂ ਦੂਜੇ?
ਰਾਜੀ ਰੂਜੀ ਚੰਗੀ।
ਨਹੀਂ ਨਹੀਂ ਨਹੀਂ।
ਨਹੀਂ ਨਹੀਂ, ਇਹ ਕਿੱਥੋਂ, ਥੋੜਾ ਚਿਰ ਮਹੀਨਾ ਤਾਂ ਹੋ ਗਿਆ ਸੂਈ ਨੂੰ ਜੀ।
ਮਹੀਨਾ ਕੀ ਹੋਇਆ ਜੀ?
ਹਾਂਜੀ।
ਠੀਕ ਆ। ਹੈ ਪਹਿਲਣੀ ਹੈ ਨਾ?
ਹਾਂਜੀ, ਪਹਿਲਣ ਪਹਿਲਣ।
ਪਹਿਲਣੀ ਹੈ। ਆ ਲਓ ਜੀ, ਲਓ ਜੀ, ਠੀਕ ਆ। ਬਾਕੀ ਥਣ ਥੁਣ ਜਿਹੜਾ ਦੋਸਤੋ ਪੂਰਾ ਮੁੱਠੀ ਵਾਲਾ ਤੇ ਵਧੀਆ ਜਿਹੜਾ ਹੱਥੀ ਚਵਾਈ ਵਾਲਾ ਥਣ ਆ, ਕੋਈ ਸ਼ੱਕ ਨਹੀਂ ਹੈਗਾ, ਠੀਕ ਆ। ਤੇ 7 ਕਿਲੋ ਦੀ ਚਵਾਈ ਤੁਸੀਂ ਕਰ ਲਿਓ ਤੇ ਝੋਟੀ ਚੰਗੀ ਆ। ਇਸ ਤੋਂ ਬਾਅਦ ਇੱਕ ਅਗਲੀ ਜਿਹੜੀ ਦੋਸਤੋ ਕੈਟਾਗਰੀ ਅੱਗੇ ਵਹਿੜਾਂ ਦੀ ਆ ਜਾਂਦੀ ਆ, ਤਿੰਨ ਵਹਿੜਾਂ ਵਿਕਾਊ ਨੇ। ਤੇ ਆਹ ਵਹਿੜ ਆਪਣੇ ਕੋਲ ਆ ਗਈ, ਸੂਈ ਸਵਾਈ ਹੈ ਕਿ ਗੱਭਣਾ ਜੀ?
ਹਾਂਜੀ, ਤਾਜੀ ਸੂਈ ਹੈ।
ਹਾਂਜੀ, ਤਾਜ਼ੀ ਸੂਈ ਹੈ ਜੀ।
ਤਾਜ਼ੀ ਸੂਈ ਆ।
ਉਹ ਬੱਚਾ ਵਿਖਾ ਦਿਓ ਜੀ, ਉਹ ਬੱਚਾ ਇਹਦੇ ਮਗਰ ਜੀ।
ਠੀਕ ਆ ਜੀ।
ਨਾੜੂ ਨਾਲ ਬੱਚੇ ਦੇ ਜੀ।
ਦੀਪੇ ਭਾਈ, ਇੱਕ ਮੂੰਹ ਦਿਖਾਓ ਮਾੜਾ ਜਿਹਾ। ਠੀਕ ਹੈ, ਨਾੜੂ ਤੇ ਬੱਚਾ, ਕੱਲ ਪਰਸੋਂ ਸੂਈ ਹੈ ਜੀ?
ਖੋਲ ਜੇ ਖੋਲ। ਨਹੀਂ, 5 ਕੁ ਦਿਨ ਹੋ ਗਏ ਜੀ।
5 ਕੁ ਦਿਨ ਹੋ ਗਿਆ ਸਮਾਂ।
ਹਾਂਜੀ।
ਫਿਰ ਹੁਣ ਦੁੱਧ ਤੇ ਮਤਲਬ ਕਿ ਦੁੱਧ ਬਣਨ ਲੱਗ ਪਿਆ ਜੀ।
ਹਾਂਜੀ।
ਕਿੰਨਾ ਕੁ ਦੁੱਧ ਹੁਣ?
ਦੁੱਧ ਹੁਣ ਇਹਦੇ ਥੱਲੇ ਜੀ 12 ਕਿਲੋ ਹੈਗਾ ਜੀ।
ਹੂੰ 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 12 ਕਿਲੋ ਜਿਹੜਾ ਦੁੱਧ ਆ।
12 ਤੋਂ 13 ਹੀ ਹੋਊਗਾ ਜੀ।
ਬੱਚੇ ਦੇ ਕੋਲ ਲੈ ਜਾਓ ਜੀ ਇੱਕ ਵਾਰੀ।
ਤਿਆਰ ਆ।
ਹਾਂਜੀ, ਬੱਚੇ ਦੇ ਕੋਲ।
ਬੱਚਾ ਨਾਲ ਵਿਖਾ ਦਿਓ।
ਆਹ ਬੱਚਾ, ਠੀਕ ਹੈ ਜੀ, ਮੇਲ ਆ, ਮੇਲ ਕਾਫ ਆ, ਬੱਚਾ ਹੈ, ਠੀਕ ਹੈ ਜੀ, ਇਸ ਵੈੜ ਦੇ ਥੱਲੇ। ਬਾਕੀ ਇੱਕ ਰੰਗ ਬਿਲਕੁਲ ਕਾਲੀ ਜਿਹੜੀ ਦੋਸਤੋ ਇਹ ਵੈੜ ਆ, ਠੀਕ ਹੈ। ਤੇ ਸਿੰਗ ਬੇਸ਼ੱਕ ਤੁਹਾਨੂੰ ਵੀਡੀਓ ਦੇ ਵਿੱਚ ਵੀ ਨਜ਼ਰ ਆ ਜਾਂਦੇ ਸਿੰਗ ਥੋੜੇ ਥੋੜੇ, ਜਿਵੇਂ ਕਹਿ ਲਈਏ ਵੀ ਕੋਈ 8-8 7-7 ਇੰਚ ਸਿੰਗ ਹੈਗੇ ਆ। ਤੇ ਬਾਕੀ ਦੁੱਧ ਵਾਲੇ ਪਾਸਿਓਂ ਖਰੀ ਆ, 12 ਕਿਲੋ ਜਿਹੜਾ ਮੌਕੇ ਦਾ ਹਾਜ਼ਰ ਆ, ਠੀਕ ਆ। ਤੇ ਥਣ ਥੁਣ ਪੂਰਾ ਸਵਾਦੀ ਆ, ਮੱਝਾਂ ਦਾ ਥਣ ਆ ਦੋਸਤੋ, ਮੁੱਠੀ ਵਾਲਾ।
ਬਾਕੀ ਸੀਲ ਬੜੀ।
ਆ ਲਓ ਜੀ।
ਪਰਲੇ ਬੰਨੇ।
ਚਵਾਈ ਚ ਵੀ ਚੰਗੀ ਲੱਗੀ ਵੀਰ?
ਬਹੁਤ ਵਧੀਆ ਚਵਾਈ ਜੀ।
ਤੇ ਲੈਣ ਦੇਣ ਦਾ ਕੀ ਮੁੱਲ?
ਮੁੱਲ 35,000 ਕਰਦੇ ਆ, 32,000 ਦੀ ਦੇ ਦੇਣੀ ਜੀ।
ਹਾਂ, 32,000 ਦੀ।
ਹਾਂਜੀ।
ਹਾਂ, ਤਾਜੀ ਵਹਿੜ ਆ ਜਿਹੜੀ ਦੋਸਤੋ ਬਿਲਕੁਲ ਜਾਇਜ਼ ਰੇਟ ਦੇ ਉੱਤੇ ਦਿੱਤੀ ਜਾਣੀ ਆ 32,000 ਦੇ ਵਿੱਚ, ਠੀਕ ਹੈ ਜੀ।
ਦੁੱਧ 14-15 ਕਿਲੋ ਦੇ ਦੂਗੀ ਜੀ।
ਹਾਂਜੀ ਬਾਈ ਦੀਪੇ।
14-15 ਕਿਲੋ ਦੁੱਧ ਦੇ ਦੂਗੀ ਅੱਛੀ।
ਹੂੰ
ਫਿਲਹਾਲ 12 ਕਿਲੋ ਹੈਗਾ।
ਹੂੰ ਬਾਕੀ ਸੇਵਾ ਦਾ ਜੀ।
ਹਾਂਜੀ।
ਵੇਖੋ, ਪਸ਼ੂ ਜਿੰਨੇ ਦੁੱਧ ਵਾਲਾ ਹੈਗਾ ਉਹਨੇ ਦੁੱਧ ਹੀ ਦੇਣਾ, ਪਰ ਕੋਈ ਸੇਵਾ ਵਾਲਾ ਕੋਈ ਚੰਗਾ ਮਾਲਕ ਟੱਕਰ ਗਿਆ ਤੇ ਹੋ ਸਕਦਾ ਵੀ ਉਨੀ ਆਸ ਨਹੀਂ ਹੁੰਦੀ, ਪਸ਼ੂ ਦੁੱਧ ਕੱਢ ਵੀ ਜਾਂਦਾ, 14 13 14 15 ਵੀ ਦੇ ਸਕਦੀ ਆ।
ਹਾਂਜੀ ਹਾਂਜੀ। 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 ਹਾਂਜੀ, ਦੇ ਸਕਦੇ ਹਾਂ।
ਫਿਲਹਾਲ ਆਪਾਂ ਜਿਹੜਾ 12 ਚ ਪਾ ਦਾਂਗੇ, ਠੀਕ ਆ।
ਹਾਂਜੀ, 12 ਚ ਪਾ ਦਾਂਗੇ।
32,000 ਦਾ ਲੈਣ ਦੇਣਾ ਦੋਸਤੋ, 32,000 ਦੇ ਵਿੱਚ ਜਿਹੜੀ ਇਹ ਵਹਿੜ ਦਿੱਤੀ ਜਾਊਗੀ, ਠੀਕ ਆ। ਚੰਗੀ ਆ, ਠੰਡੀ ਧੀਰੀ ਆ, ਠੀਕ ਆ। ਬੱਚਾ ਨਾਲ ਆ, ਚੋਪ ਸਮਾ ਕੇ ਆਪਦੀ ਵੇਖ ਸਕਦੇ ਹੋ ਘਰ ਪਹੁੰਚ ਕੇ।
ਇਸ ਤੋਂ ਬਾਅਦ ਇੱਕ ਤੁਹਾਨੂੰ ਹੋਰ ਵੈੜ ਦਿਖਾਉਣੀ ਆ, ਕ੍ਰੋਸ ਅੰਗ ਦੇ ਵਿੱਚ ਹੀ ਆ ਵੈੜਾਂ, ਠੀਕ ਹੈ ਜੀ। ਦੋਗਲੀਆਂ ਨੇ, ਕ੍ਰੋਸ ਅੰਗ ਦੇ ਵਿੱਚ ਹੀ ਆ। ਸੋ ਬਹੁਤੇ ਵੀਰ ਤੁਸੀਂ ਕ੍ਰੋਸ ਅੰਗ ਦੇ ਵਿੱਚ ਖਰੀਦ ਕੇ ਰਾਜੀ ਵੀ ਹੋ। ਬਾਕੀ ਚੁਆਇਸ ਹਰ ਇੱਕ ਦੀ ਹੁੰਦੀ ਆ, ਕਿਸੇ ਨੂੰ ਕਿਸੇ ਤਰ੍ਹਾਂ ਦਾ ਪਸ਼ੂ ਪਸੰਦ ਆ। ਤੇ ਇਹ ਸੂਆ ਇਹ ਗੱਭਣ ਆ ਜੀ?
ਹਾਂਜੀ, ਗੱਭਣ ਹੈ ਜੀ।
ਹਾਂਜੀ, ਗੱਭਣੇ ਜੀ।
ਗੱਭਣ ਕਿੰਨੇ ਕੁ ਚਿਰ ਤੋਂ, ਮਤਲਬ ਕਿ ਹੁਣ ਦਿਨ ਕਿੰਨੇ ਕੁ ਬਾਕੀ ਆ?
ਇਹ ਹੋ ਸਕਦਾ ਜੀ ਅੱਜ ਹੀ ਸੂਪੇ, ਜ਼ੋਰ ਜਿਹਾ ਮਾਰਨ ਦੀ ਸੂਪ ਹੈ ਨਾ ਜੀ ਨੇ। ਹਾਂਜੀ।
ਸੂਆ ਕਿੰਨਾ ਮੰਨੀ ਆ ਜੀ?
ਦੂਜਾ ਜੀ, ਦੂਜਾ।
ਦੂਜਾ ਸੂਆ ਜੀ।
ਲਓ ਜੀ, ਦੂਜਾ ਸੂਆ ਵੀਰਾਂ ਦਾ ਵੀ ਸੂਣੀ ਆ ਤੇ ਹੋ ਸਕਦਾ ਵੀ ਅੱਜ ਭਲਕ ਵਾਲੀ ਗੇਮ ਹੀ ਆ ਸਾਰੀ, ਅੱਜ ਹੀ ਸੂਪੂਗੀ, ਠੀਕ ਆ।
ਹਾਂਜੀ, ਅੱਜ ਹੀ ਸੂਪ ਪੈਣੀ ਆ ਜੀ, ਜ਼ੋਰ ਮਾਰਦੀ ਸੂਪ ਪੈਣੀ ਅੱਜ ਹੀ। ਥੱਲਿਓਂ ਬਹੁਤ ਚੰਗੀ ਬਣੀ,
ਥੱਲਿਓ ਕਮਾਲ ਹੈ, ਕੰਪੈਕਟ ਜਿਹਾ ਅਡਰ ਆ ਬਿਲਕੁਲ, ਜਿਹੜਾ ਕਸਮੇ ਲੇਵੇ ਦੀ ਆ ਦੋਸਤੋ, ਠੀਕ ਆ।
ਸੀਲ ਬਹੁਤ ਆ,
ਬਾਕੀ ਮਿਲਕ ਚੰਗਾ ਪਸ਼ੂ ਪਾ ਦਿੰਦਾ ਜਿਹੜਾ ਥੋੜਾ ਟਾਇਟ ਲੇਵੇ ਦਾ। ਤੇ ਆਹ ਮੂੰਹ ਮੱਥਾ ਵੇਖ ਸਕਦੇ ਹੋ, ਸੂਆ ਦੂਜਾ ਸੂਣ ਜਾ ਰਹੀ ਆ।
ਰਾਜੀ ਰੂਜੀ ਪੂਰੀ ਹੈ।
ਹਾਂਜੀ, ਲਓ ਜੀ, ਕਰੋ ਤਸੱਲੀ, ਠੀਕ ਆ ਜੀ। ਥਣ ਥੁਣ ਵੀ ਪੂਰਾ ਹੱਥੀ ਚਵਾਈ ਵਾਲਾ, ਕੋਈ ਐਡੀ ਗੱਲ ਨਹੀਂ ਹੈਗੀ ਵੀ ਬੜਾ ਛੋਟਾ ਜਿਹਾ ਨਹੀਂਗਾ।
ਇੱਥੋਂ ਵਿਖਾਓ।
ਬਾਕੀ ਆਹ ਦੇਖੋ, ਓਕੇ ਸਾਹਿਬ, ਠੀਕ ਆ। ਤੇ ਜੋਗੇ ਵੀਰ ਲੈਣ ਦੇਣ ਦਾ ਕੀ ਕਰਦੇ?
ਮੁੱਲ ਕਰਦੇ ਜੀ ਇਹਦਾ 35,000, 33,000 ਦੀ ਦੇ ਦਾਂਗੇ ਜੀ।
ਹਾਂ ਨਾ,
ਹਾਂਜੀ।
ਠੀਕ ਹੈ ਜੀ। 33,000 ਦੀ ਜਿਹੜੀ ਆ ਦੋਸਤੋ ਹਾਂ ਨਾ ਹੈ, ਠੀਕ ਆ। ਤੇ ਮੁੱਲ ਜਿੰਨਾ ਮਰਜ਼ੀ ਕਰਾਉਣ ਵੀਰਾਂ ਦਾ ਕਰਾ ਲਗੇ, 35 ਕਰ ਲਗੇ ਜਾਂ ਕੁਛ ਵੀ ਆ, 33,000 ਦੇ ਵਿੱਚ ਦਿੱਤੀ ਜਾਊਗੀ। ਸੋ ਬਿਲਕੁਲ ਤਾਜ਼ੀ ਸੂਣ ਵਾਲੀ, ਅੱਜ ਭਲਕ ਸੂ ਸਕਦੀ ਆ। ਫੋਨ ਕਰਕੇ ਤੁਸੀਂ ਪੁੱਛ ਸਕਦੇ ਹੋ ਕਿਸੇ ਟਾਈਮ ਵੀ। ਇੱਕ ਆ ਗਈ ਬੈੜ ਆਪਣੇ ਕੋਲ ਲਾਸਟ ਦੇ ਵਿੱਚ। ਇਹ ਗੱਭਣ ਤੋਕੜ ਹੈ, ਗੱਭਣ ਹੈ ਜੀ?
ਤੋਕੜ। ਹਾਂਜੀ, ਤੋਕੜ।
ਤੋਕੜ ਹੈ,
ਹਾਂਜੀ,
ਹਾਂਜੀ।
ਅੱਛਾ ਜੀ। ਇਹ ਓਨਲੀ ਤੋਕੜ ਹੀ ਹੈ ਨਾ, ਗੱਭਣ ਤੇ ਨਹੀਂ ਹੈਗੀ ਜੀ?
ਤੋਕੜੀ ਹੈ ਜੀ।
ਠੀਕ ਹੈ। ਲਓ ਜੀ, ਇਹ ਤੋਕੜ ਜਿਹੜੀ ਵੈੜ ਆ ਦੋਸਤੋ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਂਦੇ ਪਏ ਆ, ਠੀਕ ਆ। ਤੇ ਸਮੁੰਦਰ ਹਾਈਟ ਜਿਹੜੀ ਆ ਮੀਡੀਅਮ ਆ, ਸਮੁੰਦਰ ਜਿਹਾ ਕੱਦ ਆ। ਤੇ ਚਵਾ ਕਿੰਨਾ ਕੁ ਹੈਗਾ ਥੱਲੇ ਦੁੱਧ?
6 ਕਿਲੋ ਜੀ।
ਦੁੱਧ 6 ਕਿਲੋ ਜੀ,
6 ਕਿਲੋ ਬਿਲਕੁਲ ਜਿਹੜਾ ਦੋਸਤੋ ਦੁੱਧ ਹੈਗਾ ਇਹਦੇ ਕੋਲ। ਦੋਨੋਂ ਡੰਗ ਮਿਲਦੀ, ਠੀਕ ਆ ਜੀ, ਦੋਵੇਂ ਡੰਗ ਮਿਲਦੀ ਆ, 6 ਕਿਲੋ ਦੁੱਧ ਆ, ਠੀਕ ਆ ਜੀ।
ਦੋਵੇਂ ਡੰਗ ਜੀ।
ਸੂਆ ਤੁਸੀਂ ਪਹਿਲਾ ਮੰਨ ਲਓ ਜਾਂ ਦੂਜਾ ਮੰਨ ਲਓ, ਠੀਕ ਆ। ਤੇ ਛੋਟੀ ਜਿਹੀ ਵੱਛੀ ਆ, ਦੁੱਧ ਵੀ ਚੰਗਾ 6 ਕਿਲੋ। ਤੇ ਬਾਕੀ ਮੁੱਲ ਪੁੱਛ ਲੈਂਦੇ ਆ। ਤੇ ਇਹ ਲੈਣ ਦੇਣ ਦਾ ਫਿਰ ਕਿੱਥੋਂ ਤੱਕ ਦੇ ਦੇਈਏ?
ਇਹ 12,000 ਦੀ ਦੇ ਦੇਣੀ ਜੀ। ਮੁੱਲ ਕਰਾਉਣ ਨੂੰ ਭਾਵੇਂ 15 ਕਰਾ ਲਓ, 18 ਕਰਾ ਲਓ, 17 ਕਰਾ ਲਓ, 12,000 ਦੀ ਦੇ ਦਾਂਗੇ ਜੀ।
12,000 ਦੀ।
ਹਾਂਜੀ।
ਲਓ ਜੀ, ਠੀਕ ਆ। ਇਹ 12,000 ਦਾ ਜਿਹੜਾ ਦੋਸਤੋ ਨਗ ਜਿਹੜਾ ਲਾਸਟ ਦੇ ਵਿੱਚ ਤੁਹਾਨੂੰ ਦਿਖਾਇਆ, ਇਹ 12,000 ਦੀ ਵੈੜ ਵੀਰਾਂ ਦਾ ਦਵਾਂਗੇ। ਦੁੱਧ 6 ਕਿਲੋ ਹੈਗਾ, ਠੀਕ ਆ ਜੀ। ਬਾਕੀ ਜੇ ਕਿਸੇ ਛੋਟੇ ਜ਼ਿਮੀਂਦਾਰ, ਛੋਟੇ ਫਾਰਮਰ ਵੀਰ ਨੂੰ ਬਾਹਲੀ ਗਰਜ ਆ, ਥੋੜ੍ਹੀ ਬਹੁਤਾ ਪਸ਼ੂ ਜਿਹੜਾ ਡਾਊਨ ਲੈਣਾ ਚਾਹੁੰਦੇ, ਥੋੜ੍ਹਾ ਖਰਚਾ ਕਰਕੇ ਤੁਸੀਂ ਪਸ਼ੂ ਲੈਣਾ ਚਾਹੁੰਦੇ ਹੋ, ਤਾਂ ਜ਼ਰੂਰ ਤੁਸੀਂ ਵੈੜ ਖਰੀਦ ਸਕਦੇ ਹੋ। ਬਾਕੀ ਵੈੜਾਂ ਤੁਹਾਨੂੰ ਦਿਖਾਤੀਆਂ ਨੇ ਦੋ, ਮੱਝਾਂ ਝੋਟੀਆਂ ਚਾਰ ਦਿਖਾਤੀਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ niliravi ਦਾ ਬਹੁਤ ਵਧੀਆ ਚੰਗਾ ਪੀਸ ਆ, ਠੀਕ ਆ, ਭਾਰੀ ਆ, ਸਰੀਰਕ ਬਣਤਰ ਸੋਹਣੀ ਮੱਝ ਹੈਗੀ ਆ, ਤੇ ਝੋਟੀ ਵੀ ਇੱਕ ਬਹੁਤ ਸਟੈਂਡਰਡ ਦੀ ਜਿਹੜੇ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਤੀ ਆ, ਤੇ ਰੇਟ ਭਾਅ ਪੜਤਾ ਵੀ ਬਿਲਕੁਲ ਜਾਇਜ਼ ਆ।
ਝੋਟੀਆਂ ਤਿੰਨੇ ਚੰਗੀਆਂ, ਬਹੁਤ ਚੰਗੀਆਂ ਝੋਟੀਆਂ ਤਿੰਨੇ ਜੀ।
ਹਾਂਜੀ
ਝੋਟੀਆਂ ਤਿੰਨੇ ਬੜੀਆਂ ਚੰਗੀਆਂ ਜੀ।
ਹਾਂਜੀ ਹਾਂਜੀ,
ਤਿੰਨ ਝੋਟੀਆਂ ਤਿੰਨੇ ਚੜ੍ਹਦੀਆਂ ਚੜ੍ਹਦੀਆਂ ਜੀ।
ਬਿਲਕੁਲ ਜੀ।
ਤਿੰਨੇ ਚੰਗੀਆਂ ਜੀ।
ਚਲੋ ਜੀ, ਬਾਕੀ ਰੇਟ ਪੜਤਾ ਵੀ ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਜੋਗੇ ਵੀਰ, ਸੰਪਰਕ ਨੰਬਰ ਆਪਣੇ?
ਨੰਬਰ ਹੈਗਾ ਜੀ 94644 35330।
ਹਾਂਜੀ, ਠੀਕ ਹੈ ਜੀ,
94644 35330।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਆ ਸਨ ਮੇਰੇ ਨਾਲ ਵੀਰ ਜੋਗਾ ਸਿੰਘ ਤੇ ਇੱਧਰ ਬਾਈ ਦੀਪਾ ਵੀਰ। ਤੇ ਪਸ਼ੂ ਅੱਜ ਤੁਹਾਨੂੰ ਦਿਖਾਤੇ ਆ ਦੋਸਤੋ, 7 ਪਸ਼ੂ ਦਿਖਾਤੇ ਆ। ਪਿੰਡ ਡਾਲੇਕੇ ਤੁਸੀਂ ਜਿਹੜੀ ਵਿਜ਼ਿਟ ਕਰਨੀ ਆ, ਮਾਨੋ ਚਾਹਲ ਦੇ ਬਿਲਕੁਲ ਨਾਲ ਲੱਗਦਾ ਪਿੰਡ ਡਾਲੇਕੇ। ਜੇਕਰ ਤਰਨਤਾਰਨ ਸਾਹਿਬ ਤੋਂ ਆਉਣਾ ਹੈ ਦੋਸਤੋ, 8-10 ਕਿਲੋਮੀਟਰ ਦੀ, 8 ਕਿਲੋਮੀਟਰ ਦੀ ਦੂਰੀ ਆ, ਠੀਕ ਆ ਜੀ। ਤੇ ਘਰ ਵਿਜ਼ਿਟ ਕਰਕੇ ਤੁਸੀਂ ਤਸੱਲੀ ਕਰ ਸਕਦੇ ਹੋ ਵਿਖਾਏ ਗਏ ਪਸ਼ੂਆਂ ਦੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।